ਇਸ ਵਾਰ ਕਿਸਾਨ ਮੇਲੇ ਦਾ ਮੁੱਖ ਨਾਅਰਾ ਹੈ ਖਾਲਸ ਸੁਧਰੇ ਬੀਜ ਅਪਣਾਓ, ਖਰਚੇ ਘਟਾਓ ਤੇ ਮੁਨਾਫਾ ਕਮਾਓ। ਇਹ ਨਾਅਰਾ ਜਿਹੜਾ ਹੈ ਇਸ ਵਾਰ ਪੂਰਾ ਹੀ ਕੇਂਦਰਿਤ ਹੈ ਇਸ ਮੇਲੇ ਨੂੰ। ਤੇ ਇਸ ਮੇਲੇ ਦੇ ਵਿੱਚ ਇੱਕ ਖਾਸ ਵਿਭਾਗ ਹੈ ਜਿਸ ਨੂੰ ਕਿਹਾ ਜਾਂਦਾ ਬੀਜ ਵਿਭਾਗ, ਜਿਹਦੇ ਵਿੱਚ ਨਵੀਆਂ-ਨਵੀਆਂ ਕਿਸਮਾਂ ਦੇ ਬੀਜ ਦੇ ਉੱਤੇ ਰਿਸਰਚ ਕੀਤੀ ਜਾਂਦੀ ਹੈ ਤੇ ਕਿਸਾਨਾਂ ਨੂੰ ਮੁਹੱਈਆ ਕਰਾਏ ਜਾਂਦੇ ਨੇ, ਤੇ ਇਹ ਕਿਸਾਨਾਂ ਲਈ ਕਾਫੀ ਮਹੱਤਵਪੂਰਨ ਹੈ। ਤੇ ਸਾਡੇ ਨਾਲ ਨੇ ਇਸ ਵਿਭਾਗ ਦੇ ਜਿਹੜਾ ਹੈ ਸੀਨੀਅਰ ਡਾਕਟਰ ਮਾਹਿਰ SPS Brar, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਦੇ ਸੰਬੰਧ। ਡਾਕਟਰ ਸਾਹਿਬ, ਜਿਹੜਾ ਇਸ ਵਾਰ ਇਹ ਨਾਅਰਾ ਵੀ ਦਿੱਤਾ ਹੋਇਆ ਹੈ ਕਿ ਜਿਹੜਾ ਖਾਲਸ ਸੁਧਰੇ ਬੀਜ ਅਪਣਾਓ, ਤੇ ਇਸ ਨਾਅਰੇ ਦਾ ਕੀ ਇੰਪੋਰਟੈਂਟ ਹੈ, ਕੀ ਮਹੱਤਤਾ ਹੈ ਕਿਸਾਨਾਂ ਦੇ ਲਈ?
ਦੇਖੋ ਜੀ, ਅਸੀਂ ਕਿਸਾਨ ਵੀਰਾਂ ਨੂੰ ਬਹੁਤ ਚਿਰ ਤੋਂ ਬੇਨਤੀ ਕਰ ਰਹੇ ਹਾਂ ਕਿ ਜੇਕਰ ਤੁਸੀਂ ਫਸਲਾਂ ਤੋਂ ਅੱਛਾ ਮੁਨਾਫਾ ਲੈਣਾ ਚਾਹੁੰਦੇ ਹੋ, ਖਰਚਾ ਘਟਾਉਣਾ ਚਾਹੁੰਦੇ ਹੋ ਔਰ ਆਰਥਿਕ ਖੁਸ਼ਹਾਲੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਫਿਰ ਉਹਦਾ ਇੱਕੋ ਇੱਕ ਤਰੀਕਾ ਹੈ ਕਿ ਜਿਹੜੇ ਬੀਜ ਹੈ ਇਹ ਬਹੁਤ ਹੀ ਮਹੱਤਵਪੂਰਨ ਹੈ ਤੁਹਾਡੇ ਲਈ। ਔਰ ਜਿਸ ਤਰ੍ਹਾਂ ਅੱਜ ਦਾ ਇਹ Kisan Mela ਹੈਗਾ ਤੇ ਅਸੀਂ ਇੱਥੇ ਕਿਸਾਨਾਂ ਦੀ ਸੇਵਾ ਦੇ ਵਿੱਚ 6-7 ਨਵੀਆਂ ਕਿਸਮਾਂ ਜਿਹੜੀਆਂ ਹਨ ਅੱਡ-ਅੱਡ ਫਸਲਾਂ ਦੀਆਂ, ਉਹ ਉਹਨਾਂ ਦੇ ਬੀਜ ਹੈ ਜਿਹੜੇ ਉਹ ਅਸੀਂ ਪੇਸ਼ ਕਰ ਰਹੇ ਹਾਂ। ਔਰ ਕਣਕ ਦੇ ਵਿੱਚ ਅਸੀਂ ਦੋ ਨਵੀਆਂ ਕਿਸਮਾਂ ਇਸ ਵਾਰੀ ਲੈ ਕੇ ਆਏ ਹਾਂ, WH 1105 ਔਰ PBW 660। ਜਿਹੜੀ WH 1105 ਹੈ, ਇਹ ਅਗੇਤਰੀ ਬਿਜਾਈ ਦੀ ਕਿਸਮ ਹੈ, ਇਹਨੂੰ ਕੁੰਗੀ ਰੋਗ ਬਿਲਕੁਲ ਨਹੀਂ ਲੱਗਦਾ ਤੇ 23 ਕੁਇੰਟਲ ਪ੍ਰਤੀ ਕਿੱਲੇ ਤੋਂ ਵੱਧ ਇਸ ਦਾ ਝਾੜ ਹੈ। ਔਰ ਜਿਹੜੀ ਹੈਗੀ ਹੈ PBW 660, ਇਹ ਬਰਾਨੀ ਖੇਤੀ ਲਈ ਬਹੁਤ ਵਧੀਆ ਕਿਸਮ ਹੈ, 17 ਕੁਇੰਟਲ ਤੋਂ ਵੱਧ ਇਹਦਾ ਕਿੱਲੇ ਦਾ ਝਾੜ ਹੈ ਔਰ ਪੀਲੀ ਕੁੰਗੀ ਦੀ ਬਿਮਾਰੀ ਇਸ ਨੂੰ ਬਿਲਕੁਲ ਨਹੀਂ ਲੱਗਦੀ।